ਮਾਲਕ ਚਾਵੇ ਤਾਂ ਕੀ ਨਹੀਂ ਹੋ ਸਕਦਾ। ਇੱਕ ਪਲ ਦੇ ਅੰਦਰ ਤੁਹਾਡੀਆਂ ਸਾਰੀਆਂ ਟੈਨਸ਼ਨਾਂ ਦਾ ਹੱਲ ਹੋ ਸਕਦਾ ਹੈ, ਜਿਹੜੀਆਂ ਤੁਸੀਂ ਸੋਚੀ ਵੀ ਨਹੀਂ ਸਕਦੇ। ਨਾ ਮਾਲਕ ਨੇ ਉਹ ਚੀਜ਼ਾਂ ਸੋਚੀਆਂ ਹੀ ਤੁਹਾਡੇ ਬਾਰੇ। ਜੋ ਜਿੰਨੀ ਮਰਜ਼ੀ ਟੈਨਸ਼ਨ ਹੋਵੇ, ਜਿੰਨੀ ਮਰਜ਼ੀ ਫਿਕਰਾਂ ਤੁਹਾਡੇ ਆਲੇ ਦੁਆਲੇ ਹੋਣ, ਇੱਕ ਗੱਲ ਕਦੇ ਨਹੀਂ ਭੁੱਲਣੀ ਕਿ ਮਾਲਕ ਚਾਵੇ ਤਾਂ ਸਭ ਕੁਝ ਹੋ ਸਕਦਾ ਹੈ। ਮੇਰੇ ਮਾਲਕ ਲਈ ਕੁਝ ਵੀ ਵੱਡਾ ਨਹੀਂ ਹੈਗਾ, ਕੋਈ ਵੀ ਇੱਥੇ ਇੰਪੋਸੀਬਲ ਨਹੀਂ ਹੈਗੀ। ਜਿੱਥੇ ਦੁਨੀਆ ਨੇ ਜਵਾਬ ਦੇ ਦਿੱਤਾ ਹੋਵੇਗਾ, ਉੱਥੇ ਵੀ ਮੇਰਾ ਮਾਲਕ ਚਾਵੇ ਤਾਂ ਸਭ ਕੁਝ ਹੀ ਕਰ ਸਕਦਾ। ਆਪਣੇ ਗੁਰੂ 'ਤੇ ਭਰੋਸਾ ਰੱਖਿਆ ਕਰੋ, ਦੁਨੀਆ ਦੀਆਂ ਗੱਲਾਂ 'ਤੇ ਭਰੋਸਾ ਨਹੀਂ ਰੱਖਣਾ ਹੁੰਦਾ। ਤੁਹਾਨੂੰ ਕੋਈ ਚਾਰ ਗੱਲਾਂ ਸੁਣਾ ਕੇ ਚੱਲ ਜਾਵੇ ਤੇ ਤੁਸੀਂ ਆਪਣਾ ਮਨ ਉਦਾਸ ਕਰ ਲਓ ਕਿ ਸ਼ਾਇਦ ਹੁਣ ਹੋਣਾ ਹੀ ਨਹੀਂ ਸਭ ਕੁਝ ਠੀਕ। ਕਿਉਂ ਨਹੀਂ ਹੋਣਾ? ਤੁਹਾਡਾ ਗੁਰੂ ਜਦੋਂ ਦਾ ਤੁਹਾਡੇ ਨਾਲ ਬੈਠਾ, ਕਿਉਂ ਨਹੀਂ ਹੋਵੇਗਾ ਕੰਮ? ਤੁਹਾਡੇ ਸਾਰੇ ਕੰਮ ਹੋਣਗੇ, ਬੜੇ ਸੋਹਣੇ ਕੰਮ ਹੋਣਗੇ। ਕਿਸੇ ਦਾ ਨਾ ਕਰਨ ਨਾਲ ਕੁਛ ਨਹੀਂ ਹੁੰਦਾ। ਮਾਲਕ ਨੇ ਤਾਂ ਸਭ ਕੁਝ ਸੋਚਿਆ ਤੁਹਾਡੇ ਲਈ। ਮਾਲਕ ਨੇ ਜਦੋਂ ਚਾਹੇ ਤਾਂ ਹਾਲਾਤ ਬਦਲਦੇ ਦੇਰ ਥੋੜ੍ਹੀ ਲੱਗਣੀ ਹੈ। ਹਾਂ, ਸਮਾਂ ਬਦਲਦੇ ਦੇਰ ਥੋੜ੍ਹੀ ਲੱਗਣੀ ਹੈ। ਹਾਂ, ਇੱਕ ਪਲ ਦੇ ਵਿੱਚ ਤੁਹਾਡੀ ਸਾਰੀ ਜ਼ਿੰਦਗੀ ਦਾ ਰੁੱਖ ਬਦਲਣਾ ਮਾਲਕ ਨੇ। ਜਿਹੜਾ ਤੁਹਾਨੂੰ ਇਹ ਲੱਗਦਾ ਹੈ ਨਾ ਕਿ ਮੇਰਾ ਇਹ ਕੰਮ ਨਹੀਂ ਹੋ ਰਿਹਾ, ਮੇਰਾ ਉਹ ਕੰਮ ਨਹੀਂ ਹੋ ਰਿਹਾ, ਇੱਕ ਐਸਾ ਸਮਾਂ ਆਉਣਾ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ ਸਾਰੇ ਕੰਮ ਇੱਕੋ ਦਮ ਹੀ ਹੋਣਗੇ। ਤੁਹਾਨੂੰ ਖੁਦ ਨਹੀਂ ਪਤਾ ਲੱਗਣਾ, ਤੁਸੀਂ ਖੁਦ ਹੈਰਾਨ ਰਹਿਣਾ ਕਿ ਪਤਾ ਨਹੀਂ ਕਿੱਥੋਂ ਕੰਮ ਬਣੀ ਜਾਂਦੇ ਨੇ ਮੇਰੇ। ਕਿਉਂਕਿ ਜਦੋਂ ਪਰਮਾਤਮਾ ਦੇਣ 'ਤੇ ਆਇਆ ਨਾ, ਜਦੋਂ ਮਾਲਕ ਮਿਹਰਬਾਨ ਹੋ ਗਿਆ ਨਾ, ਤਾਂ ਖੁੱਲ੍ਹੇ ਖਜ਼ਾਨੇ ਭਰਨਗੇ ਤੁਹਾਡੇ ਘਰ 'ਚ। ਫਿਰ ਅੱਖਾਂ 'ਚ ਹੰਝੂ ਨਹੀਂ ਰਹਿਣਗੇ, ਸੁੱਖਾਂ ਦੀਆਂ ਬਰਸਾਤਾਂ ਤੁਹਾਡੀਆਂ ਜ਼ਿੰਦਗੀਆਂ 'ਚ ਆਉਣਗੀਆਂ। ਫਿਰ ਸ਼ੁਕਰਾਨੇ ਦੇ ਵਿੱਚ ਹਰ ਵਾਰ ਹੱਥ ਹੀ ਜੁੜੇ ਹੋਣਗੇ ਕਿ ਮਾਲਕ ਇੰਨਾ ਜ਼ਿਆਦਾ ਦੇ ਦਿੱਤਾ ਕਿ ਸਾਂਭਿਆ ਨਹੀਂ ਜਾਂਦਾ ਪਿਆ। ਇਹ ਸਮਾਂ ਹੁਣ ਤੁਹਾਡੀ ਜ਼ਿੰਦਗੀ 'ਚ ਜ਼ਰੂਰ ਆਉਣਾ। ਜਿਹੜਾ ਵਿਸ਼ਵਾਸ ਆਪਣੇ ਗੁਰੂ 'ਤੇ ਸੱਚਾ ਰੱਖਦਾ ਹੈ ਨਾ, ਉਹਦੀ ਪ੍ਰੀਖਿਆ ਔਖੀ ਹੋ ਸਕਦੀ ਹੈ, ਪਰ ਪਰਮਾਤਮਾ ਉਹਦੀ ਜ਼ਿੰਦਗੀ 'ਚ ਭਾਗ ਵੀ ਬੜੇ ਲਾਉਂਦੇ। ਬੜੀਆਂ ਰਹਿਮਤਾਂ ਤੁਹਾਡੇ ਘਰ ਆ ਰਹੀਆਂ ਜੇ ਤੁਸੀਂ ਭਰੋਸਾ ਰੱਖਣਾ ਬਸ ਹੁਣ। waheguru.